ਕਿਸਾਨ ਵੀਰੋ, ਸਵਾਗਤ ਹੈ ਪਹਿਲਾਂ ਤਾਂ ਸਾਰਿਆਂ ਦਾ Vapari YouTube channel ਤੇ। ਤੇ ਰੋਜ਼ ਦੀ ਤਰ੍ਹਾਂ ਅੱਜ ਵੀ ਆਪਾਂ ਲੈ ਕੇ ਆਏ ਹਾਂ ਸਬਜ਼ੀ ਦੇ ਤਾਜ਼ੇ ਰੇਟ। ਤਰੀਕ ਹੈ ਜਿਹੜੀ ਅੱਜ ਮਾਰਚ ਤੇ ਦੋ ਹਜ਼ਾਰ ਪੱਚੀ ਹੋ ਚੁੱਕੀ ਹੈ।
ਉਨੱਤੀ
ਮੋਗਾ ਮੰਡੀ ਤੇ ਆਪਾਂ ਤੁਹਾਨੂੰ ਰੇਟ ਦੱਸਾਂਗੇ। ਤੇ ਪਹਿਲਾਂ ਤਾਂ ਜਿਹੜੇ ਕਿਸਾਨ ਵੀਰ ਜੀ ਆਪਣੇ ਚੈਨਲ ਤੇ ਨਵੇਂ ਜੁੜੇ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਬੈਲ ਵਾਲਾ ਜਿਹੜਾ ਆਈਕਨ ਜ਼ਰੂਰ ਨੱਪ ਲੈਣਾ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ।
ਪਿਆਜ਼ ਉਹੀ ਪੰਦਰਾਂ ਤੋਂ ਵੀਹ ਰੁਪਏ ਦੇ ਵਿੱਚ ਵਿੱਚ ਆ ਚੰਗਾ। ਤੇ ਮਿਰਚ ਤੀਹ ਰੁਪਏ ਤੋਂ ਤੀਹ ਤੋਂ ਲੈ ਕੇ ਪੰਜਾਹ ਪਚਵੰਜਾ ਤੱਕ ਵਿਕ ਗਈ ਆ। ਸ਼ਿਮਲਾ ਮਿਰਚ ਵਿਕੀ ਆ ਮਿੱਤਰੋ ਪੰਦਰਾਂ ਤੋਂ ਅਠਾਰਾਂ ਵੀਹ ਰੁਪਏ ਤੱਕ ਵਿਕ ਗਈ ਕੁਆਲਿਟੀ ਅਕੋਰਡਿੰਗ। ਖੀਰਾ ਉਹੀ ਤਕਰੀਬਨ ਦਸ ਤੋਂ ਬਾਰਾਂ ਰੁਪਏ ਦੇ ਵਿੱਚ ਵਿੱਚ ਆ। ਟਮਾਟਰ ਅੱਜ ਤੇਜ਼ ਹੋ ਗਿਆ ਥੋੜ੍ਹਾ ਜਿਹਾ, ਟਮਾਟਰ ਪੰਦਰਾਂ ਤੋਂ ਅਠਾਰਾਂ ਰੁਪਏ ਤੱਕ ਵਿਕ ਗਿਆ। ਬੈਂਗਣੀ ਜਿਹੜੀ ਆ ਬਾਹਰਲੀ ਆ, ਇਹ ਤਾਂ ਅੱਜ ਦਸ ਤੋਂ ਲੈ ਕੇ ਪੰਦਰਾਂ ਤੱਕ ਵਿਕੀ ਆ, ਬਾਜ਼ਾਰ ਮੰਦਾ ਸੀਗਾ। ਤੇ ਟਿੰਡੀ ਬਾਹਰਲੀ ਉਹੀ ਦਸ ਕੁ ਰੁਪਈਏ, ਅੱਠ ਦਸ ਰੁਪਈਏ ਦੇ ਆਸੇ-ਪਾਸੇ ਆ। ਜਿਹੜੀ ਲੋਕਲ ਟਿੰਡੀ ਬਹੁਤ ਵਧੀਆ ਸੁਪਰ ਆ, ਉਹ ਤਾਂ ਵੀਹ ਤੋਂ ਬਾਈ ਰੁਪਈਏ ਤੱਕ ਵਿਕ ਗਈ ਆ, ਚੰਗੀ ਚਮਕ ਵਾਲੀ। ਤੇ ਮਟਰ ਨੇ ਅੱਜ ਛਾਲ ਮਾਰੀ, ਮਟਰ ਹੈ ਨਹੀਂ ਸੀਗਾ ਬਾਜ਼ਾਰ ਦੇ ਵਿੱਚ ਬਿਲਕੁਲ। ਮਟਰ ਅੱਜ ਜਿਹੜਾ ਬਹੁਤ ਜ਼ਿਆਦਾ ਹਰਾ ਸੀ ਉਹ ਤਾਂ ਚਾਲੀ ਪਲੱਸ ਵਿਕ ਗਿਆ। ਜਿਹੜਾ ਮਾੜਾ ਮੋਟਾ ਉੱਨੀ ਇੱਕੀ ਸੀਗਾ ਤੀਹ ਤੋਂ ਪੈਂਤੀ ਰੁਪਏ ਦੇ ਵਿੱਚ ਵਿੱਚ ਆਮ। ਮਟਰ ਦਾ ਬਾਜ਼ਾਰ ਬਹੁਤ ਤੇਜ਼ ਸੀਗਾ। ਤੇ ਫੁੱਲ ਗੋਭੀ ਦਾ ਬਾਜ਼ਾਰ ਅੱਜ ਠੀਕ ਸੀਗਾ। ਫੁੱਲ ਗੋਭੀ ਜਿਹੜੀ ਚੰਗੀ ਸੀਗੀ ਉਹ ਤਾਂ ਛੇ ਸੱਤ ਰੁਪਏ ਤੱਕ ਵਿਕ ਗਈ ਆ। ਬੰਦ ਗੋਭੀ ਦਾ ਕੋਈ ਹਾਲ ਨਹੀਂ, ਬੰਦ ਗੋਭੀ ਉਹੀ ਦੋ ਰੁਪਈਏ, ਢਾਈ ਰੁਪਈਏ, ਪੰਜਾਹ ਪੰਜਾਹ ਰੁਪਈਏ ਲਿਫਾਫਾ। ਜੇ ਬਾਹਲੀ ਜ਼ਿਆਦਾ ਚੰਗੀ ਤਾਂ ਤਿੰਨ ਰੁਪਈਏ ਵੀ ਕਈ ਵਾਰ ਵਿਕ ਜਾਂਦੀ, ਪਰ ਨਹੀਂ, ਬਹੁਤ ਮੰਦੀ ਬੁਰੇ ਹਾਲ ਹੀ ਆ। ਗੋਭੀ ਥੋੜ੍ਹਾ ਜਿਹਾ ਬਾਜ਼ਾਰ ਅੱਜ ਥੋੜ੍ਹਾ ਜਿਹਾ ਸੁਧਰਿਆ। ਬਰੋਕਲੀ ਕੀ ਭਾਅ ਵਿਕੀ ਸ਼ੁਰਾ?
ਦੇਖੋ ਜੀ,
ਬਰੋਕਲੀ ਵਿਕੀ ਆ ਤੀਹ ਰੁਪਏ, ਬਹੁਤ ਵਧੀਆ ਸਾਫ਼ ਆ ਜਿਹੜੀ।
ਆਲੂ ਖਰਾ, ਆਲੂ ਚਿੱਟਾ, ਆਲੂ ਮੋਟਾ, ਆਲੂ ਬਹੁਤ ਸ਼ਾਨਦਾਰ ਆ ਜੀ।
ਤੇ ਆਲੂ ਮਿੱਤਰ ਪਿਆਰੋ ਡਾਇਮੰਡ ਡਾਇਮੰਡ ਕੀ ਭਾਅ ਗਿਆ ਪੁੱਤ?
ਡਾਇਮੰਡ ਜੀ ਚਾਰ ਸੌ ਰੁਪਏ ਨੈਟ ਵਿਕਦਾ ਹਾਲੇ ਘੱਟ ਆ।
ਡਾਇਮੰਡ ਜਿਹੜਾ ਡਾਇਮੰਡ ਚਾਰ ਸੌ ਰੁਪਏ ਨੈਟ ਦੇ ਵਿੱਚ ਵਿੱਚ ਵਿਕਿਆ ਵਾ।
ਹਾਂ,
ਤੇ ਕੋਈ ਦਸ ਵੀਹ ਰੁਪਏ ਇੱਧਰ ਵੀ ਆ, ਕੁਆਲਿਟੀ ਅਕੋਰਡਿੰਗ ਆ, ਜਿਵੇਂ ਜੇਬ ਜਾਂ ਮਾਲ ਉਹ ਜਿਹਾ ਰੇਟ। ਇਕਵੰਜਾ ਕਿਲੋ ਭਰਤੀ। ਤੇ ਐਲ ਆਰ ਕੀ ਭਾਅ ਵਿਕਿਆ ਪੁੱਤਰ ਅੱਜ?
ਐਲ ਆਰ ਵਿਕਿਆ ਜੀ ਅੱਜ ਬਾਈ ਪੂਰੇ ਪੰਜ ਸੌ। ਆਲੂ ਹੁਣ ਹੈ ਨਹੀਂ ਆਪਣੇ ਕੋਲੇ, ਪੰਜ ਸੌ ਰੁਪਏ।
ਐਲ ਆਰ ਪੰਜ ਸੌ ਦੇ ਆਸੇ-ਪਾਸੇ ਵਿਕ ਗਿਆ।
ਹਾਂ, ਦਸ ਵੀਹ ਵੱਧ ਵੀ ਜਾਂਦੇ ਚੰਗਾ, ਤੇ ਜੇ ਉਹੋ ਜਿਹਾ ਫਿਰ ਪੰਜ ਸੌ ਹੈਗਾ ਪਾ।
ਜੇ ਚੰਗਾ ਤਾਂ ਦਸ ਵੀਹ ਰੁਪਏ ਸਾਢੇ ਪੰਜ ਸੌ ਤੱਕ ਹੀ ਵਿਕ ਜਾਂਦਾ ਵਾ। ਬਾਕੀ ਜੇਬ ਜੀ ਕੁਆਲਿਟੀ ਉਹ ਜਿਹਾ ਰੇਟ।
ਆਲੂ ਦਾ ਹੁਣ ਮੌਸਮ ਠੰਡਾ ਹੋ ਗਿਆ, ਫਿਰ ਬਾਜ਼ਾਰ ਬਣ ਜਾਣਾ।
ਹਾਂ,
ਹਵਾ ਕੱਲ ਦੀ ਚੱਲੀ ਹੈ ਠੰਡੀ।
ਬਾਕੀ ਅੱਜ ਸੌਦਾ ਬਾਜ਼ਾਰ 'ਚ ਘੱਟ ਸੀਗਾ। ਤੇ ਕੱਦੂ ਉਹੀ ਦਸ ਤੋਂ ਬਾਰਾਂ ਰੁਪਏ ਦੇ ਆਸੇ-ਪਾਸੇ, ਲੌਕੀ ਸੱਤ ਅੱਠ ਰੁਪਏ ਤੱਕ। ਛੋਲੀਆ ਵਿਕ ਗਿਆ ਜਿਹੜਾ ਚੰਗਾ ਸੀਗਾ ਛੋਲੀਆ ਮਿੱਤਰੋ, ਉਹ ਤੇਰਾਂ ਕੁ ਰੁਪਏ ਕਿਲੋ ਦੇ ਹਿਸਾਬ ਨਾਲ ਵਿਕ ਗਿਆ ਵਾ। ਤੇ ਬੈਂਗਣ ਉਹੀ ਜਿਹੜਾ ਐਮਪੀ ਵਾਲਾ ਵਾ ਦਸ ਰੁਪਏ ਤੋਂ ਲੈ ਕੇ ਬਾਰਾਂ ਪੰਦਰਾਂ ਤੱਕ, ਜਿਹੜਾ ਬਾਹਰਲਾ ਚੰਗਾ ਵੀਹ ਰੁਪਏ ਬਾਈ ਰੁਪਏ ਤੱਕ। ਪਿਆਜ਼ ਉਹੀ ਪੰਦਰਾਂ ਤੋਂ ਵੀਹ ਰੁਪਏ ਦੇ ਵਿੱਚ ਵਿੱਚ ਆ ਚੰਗਾ। ਤੇ ਮਿਰਚ ਤੀਹ ਰੁਪਏ ਤੋਂ ਤੀਹ ਤੋਂ ਲੈ ਕੇ ਪੰਜਾਹ ਪਚਵੰਜਾ ਤੱਕ ਵਿਕ ਗਈ ਆ। ਸ਼ਿਮਲਾ ਮਿਰਚ ਵਿਕੀ ਆ ਮਿੱਤਰੋ ਪੰਦਰਾਂ ਤੋਂ ਅਠਾਰਾਂ ਵੀਹ ਰੁਪਏ ਤੱਕ ਵਿਕ ਗਈ ਕੁਆਲਿਟੀ ਅਕੋਰਡਿੰਗ। ਖੀਰਾ ਉਹੀ ਤਕਰੀਬਨ ਦਸ ਤੋਂ ਬਾਰਾਂ ਰੁਪਏ ਦੇ ਵਿੱਚ ਵਿੱਚ ਆ। ਟਮਾਟਰ ਅੱਜ ਤੇਜ਼ ਹੋ ਗਿਆ ਥੋੜ੍ਹਾ ਜਿਹਾ, ਟਮਾਟਰ ਪੰਦਰਾਂ ਤੋਂ ਅਠਾਰਾਂ ਰੁਪਏ ਤੱਕ ਵਿਕ ਗਿਆ।
ਬੈਂਗਣੀ ਜਿਹੜੀ ਆ ਬਾਹਰਲੀ ਆ, ਇਹ ਤਾਂ ਅੱਜ ਦਸ ਤੋਂ ਲੈ ਕੇ ਪੰਦਰਾਂ ਤੱਕ ਵਿਕੀ ਆ, ਬਾਜ਼ਾਰ ਮੰਦਾ ਸੀਗਾ। ਤੇ ਟਿੰਡੀ ਬਾਹਰਲੀ ਉਹੀ ਦਸ ਕੁ ਰੁਪਏ, ਅੱਠ ਦਸ ਰੁਪਏ ਦੇ ਆਸੇ-ਪਾਸੇ ਆ। ਜਿਹੜੀ ਲੋਕਲ ਟਿੰਡੀ ਬਹੁਤ ਵਧੀਆ ਸੁਪਰ ਆ, ਉਹ ਤਾਂ ਵੀਹ ਤੋਂ ਬਾਈ ਰੁਪਏ ਤੱਕ ਵਿਕ ਗਈ ਆ, ਚੰਗੀ ਚਮਕ ਵਾਲੀ। ਤੇ ਮਟਰ ਨੇ ਅੱਜ ਛਾਲ ਮਾਰੀ, ਮਟਰ ਹੈ ਨਹੀਂ ਸੀਗਾ ਬਾਜ਼ਾਰ ਦੇ ਵਿੱਚ ਬਿਲਕੁਲ। ਮਟਰ ਅੱਜ ਜਿਹੜਾ ਬਹੁਤ ਜ਼ਿਆਦਾ ਹਰਾ ਸੀ, ਉਹ ਤਾਂ ਚਾਲੀ ਪਲੱਸ ਵਿਕ ਗਿਆ। ਜਿਹੜਾ ਮਾੜਾ ਮੋਟਾ ਉਨੀ ਕੀ ਸੀਗਾ, ਤੀਹ ਤੋਂ ਪੈਂਤੀ ਰੁਪਏ ਦੇ ਵਿੱਚ ਵਿੱਚ ਆਮ। ਮਟਰ ਦਾ ਬਾਜ਼ਾਰ ਬਹੁਤ ਤੇਜ਼ ਸੀਗਾ। ਤੇ ਫੁੱਲ ਗੋਭੀ ਦਾ ਬਾਜ਼ਾਰ ਅੱਜ ਠੀਕ ਸੀਗਾ। ਫੁੱਲ ਗੋਭੀ ਜਿਹੜੀ ਚੰਗੀ ਸੀਗੀ, ਉਹ ਤਾਂ ਛੇ ਸੱਤ ਰੁਪਏ ਤੱਕ ਵਿਕ ਗਈ ਆ। ਬੰਦ ਗੋਭੀ ਦਾ ਕੋਈ ਹਾਲ ਨਹੀਂ, ਬੰਦ ਗੋਭੀ ਉਹੀ ਦੋ ਰੁਪਏ, ਢਾਈ ਰੁਪਏ, ਪੰਜਾਹ ਪੰਜਾਹ ਰੁਪਏ ਲਿਫਾਫਾ। ਜੇ ਬਾਹਲੀ ਜ਼ਿਆਦਾ ਚੰਗੀ ਤਾਂ ਤਿੰਨ ਰੁਪਏ ਵੀ ਕਈ ਵਾਰ ਵਿਕ ਜਾਂਦੀ, ਪਰ ਨਹੀਂ, ਬਹੁਤ ਮੰਦੀ ਬੁਰੇ ਹਾਲ ਹੀ ਆ। ਗੋਭੀ ਥੋੜਾ ਜਿਹਾ ਬਾਜ਼ਾਰ ਅੱਜ ਥੋੜਾ ਜਿਹਾ ਸੁਧਰਿਆ। ਬਰੋਕਲੀ ਕੀ ਭਾਅ ਵਿਕੀ ਸ਼ੁਰਾ?
ਲੋਕੀ ਤੀਹ।
ਬਰੋਕਲੀ ਵਿਕੀ ਆ ਤੀਹ ਰੁਪਏ, ਬਹੁਤ ਵਧੀਆ ਸਾਫ਼ ਆ ਜਿਹੜੀ।
ਆਲੂ ਖਰਾ, ਆਲੂ ਚਿੱਟਾ, ਆਲੂ ਮੋਟਾ, ਆਲੂ ਬਹੁਤ ਸ਼ਾਨਦਾਰ ਆ ਜੀ।
ਤੇ ਆਲੂ ਮਿੱਤਰ ਪਿਆਰਿਓ ਡਾਇਮੰਡ ਡਾਇਮੰਡ ਕੀ ਭਾਅ ਗਿਆ ਪੁੱਤ?
ਡਾਇਮੰਡ ਜੀ ਚਾਰ ਸੌ ਰੁਪਏ ਨੈਟ, ਵਿਕਦਾ ਹਾਲੇ ਘੱਟ ਆ।
ਡਾਇਮੰਡ ਜਿਹੜਾ ਡਾਇਮੰਡ ਚਾਰ ਸੌ ਰੁਪਏ ਨੈਟ ਦੇ ਵਿੱਚ ਵਿੱਚ ਵਿਕਿਆ ਵਾ।
ਹਾਂ,
ਤੇ ਕੋਈ ਦਸ ਵੀਹ ਰੁਪਏ ਇੱਧਰ ਵੀ ਆ, ਕੁਆਲਿਟੀ ਅਕੋਰਡਿੰਗ ਆ, ਜਿਵੇਂ ਜੇਬ ਜਾਂ ਮਾਲ ਉਹ ਜਿਹਾ ਰੇਟ। ਇਕਵੰਜਾ ਕਿਲੋ ਭਰਤੀ। ਤੇ ਐਲ ਆਰ ਕੀ ਭਾਅ ਵਿਕਿਆ ਪੁੱਤਰ ਅੱਜ?
ਐਲ ਆਰ ਵਿਕਿਆ ਜੀ ਅੱਜ ਬਾਈ ਪੂਰੇ ਪੰਜ ਸੌ। ਆਲੂ ਹੁਣ ਹੈ ਨਹੀਂ ਆਪਣੇ ਕੋਲੇ, ਪੰਜ ਸੌ ਰੁਪਏ।
ਐਲ ਆਰ ਪੰਜ ਸੌ ਦੇ ਆਸੇ-ਪਾਸੇ ਵਿਕ ਗਿਆ।
ਹਾਂ, ਦਸ ਵੀਹ ਵੱਧ ਵੀ ਜਾਂਦੇ ਚੰਗਾ, ਤੇ ਜੇ ਉਹੋ ਜਿਹਾ ਫਿਰ ਪੰਜ ਸੌ ਹੈਗਾ ਪਾ।
ਜੇ ਚੰਗਾ ਤਾਂ ਦਸ ਵੀਹ ਰੁਪਏ, ਸਾਢੇ ਪੰਜ ਸੌ ਤੱਕ ਹੀ ਵਿਕ ਜਾਂਦਾ ਵਾ। ਬਾਕੀ ਜੇਬ ਜੀ ਕੁਆਲਿਟੀ ਉਹ ਜਿਹਾ ਰੇਟ।
ਆਲੂ ਦਾ ਹੁਣ ਮੌਸਮ ਠੰਡਾ ਹੋ ਗਿਆ, ਫਿਰ ਬਾਜ਼ਾਰ ਬਣ ਜਾਣਾ।
ਹਾਂ,
ਹਵਾ ਕੱਲ ਦੀ ਚੱਲੀ ਹੈ ਠੰਡੀ।
ਬਾਕੀ ਅੱਜ ਸੌਦਾ ਬਾਜ਼ਾਰ 'ਚ ਘੱਟ ਸੀਗਾ। ਤੇ ਕੱਦੂ ਉਹੀ ਦਸ ਤੋਂ ਬਾਰਾਂ ਰੁਪਏ ਦੇ ਆਸੇ-ਪਾਸੇ, ਲੌਕੀ ਸੱਤ ਅੱਠ ਰੁਪਏ ਤੱਕ। ਛੋਲੀਆ ਵਿਕ ਗਿਆ ਜਿਹੜਾ ਚੰਗਾ ਸੀਗਾ ਛੋਲੀਆ ਮਿੱਤਰੋ, ਉਹ ਤੇਰਾਂ ਕੁ ਰੁਪਏ ਕਿਲੋ ਦੇ ਹਿਸਾਬ ਨਾਲ ਵਿਕ ਗਿਆ ਵਾ। ਤੇ ਬੈਂਗਣ ਉਹੀ ਜਿਹੜਾ ਐਮਪੀ ਵਾਲਾ ਵਾ, ਦਸ ਰੁਪਏ ਤੋਂ ਲੈ ਕੇ ਬਾਰਾਂ ਪੰਦਰਾਂ ਤੱਕ। ਜਿਹੜਾ ਬਾਹਰਲਾ ਚੰਗਾ ਵੀਹ ਰੁਪਏ, ਬਾਈ ਰੁਪਏ ਤੱਕ। ਪਿਆਜ਼ ਉਹੀ ਪੰਦਰਾਂ ਤੋਂ ਵੀਹ ਰੁਪਏ ਦੇ ਵਿੱਚ ਵਿੱਚ ਆ ਚੰਗਾ। ਤੇ ਮਿਰਚ ਤੀਹ ਰੁਪਏ ਤੋਂ ਤੀਹ ਤੋਂ ਲੈ ਕੇ ਪੰਜਾਹ ਪਚਵੰਜਾ ਤੱਕ ਵਿਕ ਗਈ ਆ। ਸ਼ਿਮਲਾ ਮਿਰਚ ਵਿਕੀ ਆ ਮਿੱਤਰੋ ਪੰਦਰਾਂ ਤੋਂ ਅਠਾਰਾਂ ਵੀਹ ਰੁਪਏ ਤੱਕ ਵਿਕ ਗਈ ਕੁਆਲਿਟੀ ਅਕੋਰਡਿੰਗ। ਖੀਰਾ ਉਹੀ ਤਕਰੀਬਨ ਦਸ ਤੋਂ ਬਾਰਾਂ ਰੁਪਏ ਦੇ ਵਿੱਚ ਵਿੱਚ ਆ। ਟਮਾਟਰ ਅੱਜ ਤੇਜ਼ ਹੋ ਗਿਆ ਥੋੜ੍ਹਾ ਜਿਹਾ, ਟਮਾਟਰ ਪੰਦਰਾਂ ਤੋਂ ਅਠਾਰਾਂ ਰੁਪਏ ਤੱਕ ਵਿਕ ਗਿਆ। ਬੈਂਗਣੀ ਜਿਹੜੀ ਆ ਬਾਹਰਲੀ ਆ, ਇਹ ਤਾਂ ਅੱਜ ਦਸ ਤੋਂ ਲੈ ਕੇ ਪੰਦਰਾਂ ਤੱਕ ਵਿਕੀ ਆ, ਬਾਜ਼ਾਰ ਮੰਦਾ ਸੀਗਾ। ਤੇ ਟਿੰਡੀ ਬਾਹਰਲੀ ਉਹੀ ਦਸ ਕੁ ਰੁਪਏ, ਅੱਠ ਦਸ ਰੁਪਏ ਦੇ ਆਸੇ-ਪਾਸੇ ਆ। ਜਿਹੜੀ ਲੋਕਲ ਟਿੰਡੀ ਬਹੁਤ ਵਧੀਆ ਸੁਪਰ ਆ, ਉਹ ਤਾਂ ਵੀਹ ਤੋਂ ਬਾਈ ਰੁਪਏ ਤੱਕ ਵਿਕ ਗਈ ਆ, ਚੰਗੀ ਚਮਕ ਵਾਲੀ। ਤੇ ਮਟਰ ਨੇ ਅੱਜ ਛਾਲ ਮਾਰੀ, ਮਟਰ ਹੈ ਨਹੀਂ ਸੀਗਾ ਬਾਜ਼ਾਰ ਦੇ ਵਿੱਚ ਬਿਲਕੁਲ। ਮਟਰ ਅੱਜ ਜਿਹੜਾ ਬਹੁਤ ਜ਼ਿਆਦਾ ਹਰਾ ਸੀ, ਉਹ ਤਾਂ ਚਾਲੀ ਪਲੱਸ ਵਿਕ ਗਿਆ। ਜਿਹੜਾ ਮਾੜਾ ਮੋਟਾ ਉਨੀ ਕੀ ਸੀਗਾ, ਤੀਹ ਤੋਂ ਪੈਂਤੀ ਰੁਪਏ ਦੇ ਵਿੱਚ ਵਿੱਚ ਆਮ। ਮਟਰ ਦਾ ਬਾਜ਼ਾਰ ਬਹੁਤ ਤੇਜ਼ ਸੀਗਾ। ਤੇ ਫੁੱਲ ਗੋਭੀ ਦਾ ਬਾਜ਼ਾਰ ਅੱਜ ਠੀਕ ਸੀਗਾ। ਫੁੱਲ ਗੋਭੀ ਜਿਹੜੀ ਚੰਗੀ ਸੀਗੀ, ਉਹ ਤਾਂ ਛੇ ਸੱਤ ਰੁਪਏ ਤੱਕ ਵਿਕ ਗਈ ਆ। ਬੰਦ ਗੋਭੀ ਦਾ ਕੋਈ ਹਾਲ ਨਹੀਂ, ਬੰਦ ਗੋਭੀ ਉਹੀ ਦੋ ਰੁਪਏ, ਢਾਈ ਰੁਪਏ, ਪੰਜਾਹ ਪੰਜਾਹ ਰੁਪਏ ਲਿਫਾਫਾ। ਜੇ ਬਾਹਲੀ ਜ਼ਿਆਦਾ ਚੰਗੀ ਆ ਤਾਂ ਤਿੰਨ ਰੁਪਏ ਵੀ ਕਈ ਵਾਰ ਵਿਕ ਜਾਂਦੀ, ਪਰ ਨਹੀਂ, ਬਹੁਤ ਮੰਦੀ ਬੁਰੇ ਹਾਲ ਹੀ ਆ। ਗੋਭੀ ਥੋੜਾ ਜਿਹਾ ਬਾਜ਼ਾਰ ਅੱਜ ਥੋੜਾ ਜਿਹਾ ਸੁਧਰਿਆ। ਬਰੋਕਲੀ ਕੀ ਭਾਅ ਵਿਕੀ ਸ਼ੁਰਾ?
ਕੀਤੀ।
ਬਰੋਕਲੀ ਵਿਕੀ ਆ ਤੀਹ ਰੁਪਏ, ਬਹੁਤ ਵਧੀਆ ਸਾਫ਼ ਆ ਜਿਹੜੀ।
ਆਲੂ ਖਰਾ, ਆਲੂ ਚਿੱਟਾ, ਆਲੂ ਮੋਟਾ, ਆਲੂ ਬਹੁਤ ਸ਼ਾਨਦਾਰ ਆ ਜੀ।
ਤੇ ਆਲੂ ਮਿੱਤਰ ਪਿਆਰੋ ਡਾਇਮੰਡ ਡਾਇਮੰਡ ਕੀ ਭਾਅ ਗਿਆ ਪੁੱਤ?
ਡਾਇਮੰਡ ਜੀ ਚਾਰ ਸੌ ਰੁਪਏ ਨੈਟ ਵਿਕਦਾ, ਹਲੇ ਘੱਟ ਆ।
ਡਾਇਮੰਡ ਜਿਹੜਾ ਡਾਇਮੰਡ ਚਾਰ ਸੌ ਰੁਪਏ ਨੈਟ ਦੇ ਵਿੱਚ ਵਿੱਚ ਵਿਕਿਆ ਵਾ।
ਹਾਂ,
ਤੇ ਕੋਈ ਦਸ ਵੀਹ ਰੁਪਏ ਇੱਧਰ ਵੀ ਆ, ਕੁਆਲਿਟੀ ਅਕੋਰਡਿੰਗ ਆ, ਜਿਵੇਂ ਜੇਬ ਜਾਂ ਮਾਲ ਉਹ ਜਿਹਾ ਰੇਟ। ਇਕਵੰਜਾ ਕਿਲੋ ਭਰਤੀ। ਤੇ ਐਲ ਆਰ ਕੀ ਭਾਅ ਵਿਕਿਆ ਪੁੱਤਰ ਅੱਜ?
ਐਲ ਆਰ ਵਿਕਿਆ ਜੀ ਅੱਜ ਬਾਈ ਪੂਰੇ ਪੰਜ ਸੌ, ਆਲੂ ਹੁਣ ਹੈ ਨਹੀਂ ਆਪਣੇ ਕੋਲੇ।
ਐਲ ਆਰ ਪੰਜ ਸੌ ਦੇ ਆਸੇ-ਪਾਸੇ ਵਿਕ ਗਿਆ।
ਪੰਜ ਸੌ ਰੁਪਏ। ਹਾਂ, ਦਸ ਵੀਹ ਵੱਧ ਵੀ ਜਾਂਦੇ ਚੰਗਾ, ਤੇ ਜੇ ਉਹੋ ਜਿਹਾ ਫਿਰ ਪੰਜ ਸੌ ਹੈਗਾ ਪਾ।
ਜੇ ਚੰਗਾ ਤਾਂ ਦਸ ਵੀਹ ਰੁਪਏ, ਸਾਢੇ ਪੰਜ ਸੌ ਤੱਕ ਹੀ ਵਿਕ ਜਾਂਦਾ ਵਾ। ਬਾਕੀ ਜੇਬ ਜੀ ਕੁਆਲਿਟੀ ਉਹ ਜਿਹਾ ਰੇਟ।
ਆਲੂ ਦਾ ਹੁਣ ਮੌਸਮ ਠੰਡਾ ਹੋ ਗਿਆ, ਫਿਰ ਬਾਜ਼ਾਰ ਬਣ ਜਾਣਾ।
ਹਾਂ,
ਹਵਾ ਕੱਲ ਦੀ ਚੱਲੀ ਹੈ ਠੰਡੀ।
ਬਾਕੀ ਅੱਜ ਸੌਦਾ ਬਾਜ਼ਾਰ 'ਚ ਘੱਟ ਸੀਗਾ। ਤੇ ਕੱਦੂ ਉਹੀ ਦਸ ਤੋਂ ਬਾਰਾਂ ਰੁਪਏ ਦੇ ਆਸੇ-ਪਾਸੇ, ਲੌਕੀ ਸੱਤ ਅੱਠ ਰੁਪਏ ਤੱਕ। ਛੋਲੀਆ ਵਿਕ ਗਿਆ ਜਿਹੜਾ ਚੰਗਾ ਸੀਗਾ ਛੋਲੀਆ ਮਿੱਤਰੋ, ਉਹ ਤੇਰਾਂ ਕੁ ਰੁਪਏ ਕਿਲੋ ਦੇ ਹਿਸਾਬ ਨਾਲ ਵਿਕ ਗਿਆ ਵਾ। ਤੇ ਬੈਂਗਣ ਉਹੀ ਜਿਹੜਾ ਐਮਪੀ ਵਾਲਾ ਵਾ ਦਸ ਰੁਪਏ ਤੋਂ ਲੈ ਕੇ ਬਾਰਾਂ ਪੰਦਰਾਂ ਤੱਕ, ਜਿਹੜਾ ਬਾਹਰਲਾ ਚੰਗਾ ਵੀਹ ਰੁਪਏ ਬਾਈ ਰੁਪਏ ਤੱਕ। ਪਿਆਜ਼ ਉਹੀ ਪੰਦਰਾਂ ਤੋਂ ਵੀਹ ਰੁਪਏ ਦੇ ਵਿੱਚ ਵਿੱਚ ਆ ਚੰਗਾ। ਤੇ ਮਿਰਚ ਤੀਹ ਰੁਪਏ ਤੋਂ ਤੀਹ ਤੋਂ ਲੈ ਕੇ ਪੰਜਾਹ ਪਚਵੰਜਾ ਤੱਕ ਵਿਕ ਗਈ ਆ। ਸ਼ਿਮਲਾ ਮਿਰਚ ਵਿਕੀ ਆ ਮਿੱਤਰੋ ਪੰਦਰਾਂ ਤੋਂ ਅਠਾਰਾਂ ਵੀਹ ਰੁਪਏ ਤੱਕ ਵਿਕ ਗਈ ਕੁਆਲਿਟੀ ਅਕੋਰਡਿੰਗ। ਖੀਰਾ ਉਹੀ ਤਕਰੀਬਨ ਦਸ ਤੋਂ ਬਾਰਾਂ ਰੁਪਏ ਦੇ ਵਿੱਚ ਵਿੱਚ ਆ। ਟਮਾਟਰ ਅੱਜ ਤੇਜ਼ ਹੋ ਗਿਆ ਥੋੜ੍ਹਾ ਜਿਹਾ, ਟਮਾਟਰ ਪੰਦਰਾਂ ਤੋਂ ਅਠਾਰਾਂ ਰੁਪਏ ਤੱਕ ਵਿਕ ਗਿਆ। ਬੈਂਗਣੀ ਜਿਹੜੀ ਆ ਬਾਹਰਲੀ ਆ, ਇਹ ਤਾਂ ਅੱਜ ਦਸ ਤੋਂ ਲੈ ਕੇ ਪੰਦਰਾਂ ਤੱਕ ਵਿਕੀ ਆ, ਬਾਜ਼ਾਰ ਮੰਦਾ ਸੀਗਾ। ਤੇ ਟਿੰਡੀ ਬਾਹਰਲੀ ਉਹੀ ਦਸ ਕੁ ਰੁਪਏ, ਅੱਠ ਦਸ ਰੁਪਏ ਦੇ ਆਸੇ-ਪਾਸੇ ਆ। ਜਿਹੜੀ ਲੋਕਲ ਟਿੰਡੀ ਬਹੁਤ ਵਧੀਆ ਸੁਪਰ ਆ, ਉਹ ਤਾਂ ਵੀਹ ਤੋਂ ਬਾਈ ਰੁਪਏ ਤੱਕ ਵਿਕ ਗਈ ਆ ਚੰਗੀ ਚਮਕ ਵਾਲੀ। ਤੇ ਮਟਰ ਨੇ ਅੱਜ ਛਾਲ ਮਾਰੀ, ਮਟਰ ਹੈ ਨਹੀਂ ਸੀਗਾ ਬਾਜ਼ਾਰ ਦੇ ਵਿੱਚ ਬਿਲਕੁਲ। ਮਟਰ ਅੱਜ ਜਿਹੜਾ ਬਹੁਤ ਜ਼ਿਆਦਾ ਹਰਾ ਸੀ ਉਹ ਤਾਂ ਚਾਲੀ ਪਲੱਸ ਵਿਕ ਗਿਆ। ਜਿਹੜਾ ਮਾੜਾ ਮੋਟਾ ਉੱਨੀ ਇੱਕੀ ਸੀਗਾ ਤੀਹ ਤੋਂ ਪੈਂਤੀ ਰੁਪਏ ਦੇ ਵਿੱਚ ਵਿੱਚ ਆਮ। ਮਟਰ ਦਾ ਬਾਜ਼ਾਰ ਬਹੁਤ ਤੇਜ਼ ਸੀਗਾ। ਤੇ ਫੁੱਲ ਗੋਭੀ ਦਾ ਬਾਜ਼ਾਰ ਅੱਜ ਠੀਕ ਸੀਗਾ। ਫੁੱਲ ਗੋਭੀ ਜਿਹੜੀ ਚੰਗੀ ਸੀਗੀ ਉਹ ਤਾਂ ਛੇ ਸੱਤ ਰੁਪਏ ਤੱਕ ਵਿਕ ਗਈ ਆ। ਬੰਦ ਗੋਭੀ ਦਾ ਕੋਈ ਹਾਲ ਨਹੀਂ, ਬੰਦ ਗੋਭੀ ਉਹੀ ਦੋ ਰੁਪਏ, ਢਾਈ ਰੁਪਏ, ਪੰਜਾਹ ਪੰਜਾਹ ਰੁਪਏ ਲਿਫਾਫਾ। ਜੇ ਬਾਹਲੀ ਜ਼ਿਆਦਾ ਚੰਗੀ ਆ ਤਾਂ ਤਿੰਨ ਰੁਪਏ ਵੀ ਕਈ ਵਾਰ ਵਿਕ ਜਾਂਦੀ, ਪਰ ਨਹੀਂ, ਬਹੁਤ ਮੰਦੀ ਬੁਰੇ ਹਾਲ ਹੀ ਆ। ਗੋਭੀ ਥੋੜਾ ਜਿਹਾ ਬਾਜ਼ਾਰ ਅੱਜ ਥੋੜਾ ਜਿਹਾ ਸੁਧਰਿਆ। ਬਰੋਕਲੀ ਕੀ ਭਾਅ ਵਿਕੀ ਸ਼ੁਰਾ?
ਦੇਖੋ ਜੀ। ਬਰੋਕਲੀ ਵਿਕੀ ਆ ਤੀਹ ਰੁਪਏ, ਬਹੁਤ ਵਧੀਆ ਸਾਫ਼ ਆ ਜਿਹੜੀ।
ਆਲੂ ਖਰਾ।
ਤੇ ਆਲੂ ਮਿੱਤਰ ਪਿਆਰਿਓ ਡਾਇਮੰਡ।
ਮੋਟਾ। ਬਹੁਤ ਸ਼ਾਨਦਾਰ ਆ ਜੀ।
ਡਾਇਮੰਡ ਕੀ ਹੋਇਆ ਗਿਆ?
ਡਾਇਮੰਡ ਜੀ ਚਾਰ ਸੌ ਰੁਪਏ ਨੈਟ।
ਡਾਇਮੰਡ ਡਾਇਮੰਡ ਚਾਰ ਸੌ ਰੁਪਏ ਨੈਟ ਦੇ ਵਿੱਚ ਵਿੱਚ ਵਿਕਿਆ ਵਾ।
ਦਾ ਹਲੇ ਘੱਟ ਆ। ਹਾਂ।
ਤੇ ਕੋਈ ਦਸ ਵੀਹ ਰੁਪਏ ਇੱਧਰ ਵੀ ਆ, ਕੁਆਲਿਟੀ ਅਕੋਰਡਿੰਗ ਆ, ਜਿਵੇਂ ਜੇਬ ਜਾਂ ਮਾਲ ਉਹ ਜਾਂ ਰੇਟ। ਇਕਵੰਜਾ ਕਿਲੋ ਭਰਤੀ। ਤੇ ਐਲ ਆਰ ਕੀ ਭਾਅ ਵਿਕਿਆ ਪੁੱਤਰ ਅੱਜ?
ਐਲ ਆਰ ਵਿਕਿਆ ਜੀ ਅੱਜ ਬਾਈ ਪੂਰੇ ਪੰਜ ਸੌ। ਆਲੂ ਹੁਣ ਹੈ ਨਹੀਂ।
ਐਲ ਆਰ ਪੰਜ ਸੌ ਦੇ ਆਸੇ-ਪਾਸੇ ਵਿਕ ਗਿਆ।
ਹਾਂ।
ਜੇ ਚੰਗਾ ਤਾਂ ਦਸ ਵੀਹ ਰੁਪਏ, ਸਾਢੇ ਪੰਜ ਸੌ ਤੱਕ ਹੀ ਵਿਕ ਜਾਂਦਾ ਵਾ।
ਵੀ ਵੱਧ ਵੀ ਉਹੋ ਜਿਹਾ ਫਿਰ ਪੰਜ ਸੌ ਹੈਗਾ ਪਾ।
ਬਾਕੀ ਜੇਬ ਜੀ ਕੁਆਲਿਟੀ ਉਹ ਜਾਂ ਰੇਟ।
ਆਲੂ ਦਾ ਹੁਣ ਮੌਸਮ ਠੰਡਾ ਹੋ ਗਿਆ, ਫਿਰ ਬਾਜ਼ਾਰ ਬਣ ਜਾਣਾ।
ਹਾਂ।
ਹਵਾ ਕੱਲ ਦੀ ਚੱਲੀ ਹੈ ਠੰਡੀ।
ਬਾਕੀ ਅੱਜ ਸੌਦਾ ਬਾਜ਼ਾਰ 'ਚ ਘੱਟ ਸੀਗਾ। ਤੇ ਕੱਦੂ ਉਹੀ ਦਸ ਤੋਂ ਬਾਰਾਂ ਰੁਪਏ ਦੇ ਆਸੇ-ਪਾਸੇ, ਲੌਕੀ ਸੱਤ ਅੱਠ ਰੁਪਏ ਤੱਕ। ਛੋਲੀਆ ਵਿਕ ਗਿਆ ਜਿਹੜਾ ਚੰਗਾ ਸੀਗਾ ਛੋਲੀਆ ਮਿੱਤਰੋ, ਉਹ ਤੇਰਾਂ ਕੁ ਰੁਪਏ ਕਿਲੋ ਦੇ ਹਿਸਾਬ ਨਾਲ ਵਿਕ ਗਿਆ ਵਾ। ਤੇ ਬੈਂਗਣ ਉਹੀ ਜਿਹੜਾ ਐਮਪੀ ਵਾਲਾ ਵਾ, ਦਸ ਰੁਪਏ ਤੋਂ ਲੈ ਕੇ ਬਾਰਾਂ ਪੰਦਰਾਂ ਤੱਕ ਜਿਹੜਾ।